ਟਰੈਕਟਰ ਦੀ ਰੇਲ ਬਣਾਤੀ ਮੁੰਡੇ ਨੇ। ਮੇਰੀ ਗੱਲ ਸੁਣ, ਤੇਰੇ ਮਗਰ ਪਿਆ ਵਾ ਕੋਈ?
ਚਲਾਈ ਬਹੁਤ ਵਧੀਆ, ਚਲਾ ਕੇ ਦੇਖ।
ਚਲਾ। ਠੀਕ ਹੈ ਜੀ, ਪੂਰੇ ਪੰਤਾਲੀ ਦੇ ਟਰੈਕਟਰ ਜਾ ਰਿਹਾ ਮੈਂ ਲਗਾਤਾਰ, ਵੀਹ ਕਿਲੋਮੀਟਰ ਦੇ ਪਿੱਛੇ ਹੀ ਆ ਰਿਹਾ ਟਰੈਕਟਰ ਦੇ। ਫਤਿਹਗੜ੍ਹ ਸਾਹਿਬ ਤੇ ਸੰਗਤ ਬਾਈ ਦੇਖੋ, ਅੱਜ ਆਰਾਮ ਨਾਲ ਦਰਸ਼ਨ ਕਰ ਸਕਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਅੱਗੇ ਕਰ ਦੋ ਮਾੜਾ ਜਿਹਾ ਜੀ। ਤੇ ਅੱਜ ਬਾਈ ਆਏ ਹੋਏ ਆ ਜੀ ਆਪਾਂ ਪਟਿਆਲੇ ਏਰੀਏ ਦੇ ਵਿੱਚ, ਤੇ ਬਾਈ ਆਪਾਂ ਨੇ ਇੱਕ ਫੋਰਡ ਲਿੱਤਾ ਵੀਰਾਂ ਤੋਂ, ਚੁਰਾਨਵੇਂ ਮਾਡਲ। ਠੀਕ ਆ ਜੀ। ਤੇ ਬਾਈ ਨਾਲ ਕਈ ਦਿਨ ਦੀ ਗੱਲਬਾਤ ਸੀਗੀ ਆਪਣੇ ਫੋਨ ਤੇ। ਬੰਦ ਕਰ ਲਓ ਜੀ ਮਾੜਾ ਜਿਹਾ। ਚੁਰਾਨਵੇਂ ਮਾਡਲ ਟਰੈਕਟਰ ਹੈ ਜੀ, Punjab ਦਾ ਨੰਬਰ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਹਾਂਜੀ, ਠੀਕ ਹੈ ਵੀਰ।
ਤੇ ਟਰੈਕਟਰ ਕਿਵੇਂ ਕਾਇਮ ਹੈ ਜੀ ਪੂਰਾ ਹੈ ਨਾ?
ਹਾਂ, ਪੂਰਾ ਕਾਇਮ ਹੈ ਵੀਰ।
ਕੰਮ ਕੁਮ ਕਰਾਇਆ ਬਾਈ?
ਹਾਂਜੀ ਹਾਂ, ਸਾਰਾ ਕੰਮ।
ਠੀਕ ਹੈ ਜੀ। ਆਜੋ ਵੀਰੇ ਮਾੜਾ ਜਿਹਾ, ਹਲੇ ਆਜਾ ਤੂੰ ਵੀ। ਤੇ ਆਪਣੇ ਵੀਰਾਂ ਨਾਲ ਫੋਨ ਤੇ ਗੱਲ ਹੋਈ ਸੀ ਵੀਰੇ, ਤੁਹਾਡੇ ਨਾਲ ਹੋਈ ਸੀ ਗੱਲਬਾਤ?
ਹਾਂਜੀ ਹਾਂਜੀ ਵੀਰੇ, ਆਪਣੇ ਨਾਲ ਹੀ ਹੋਈ।
ਠੀਕ ਆ, ਠੀਕ ਆ ਵੀਰੇ।
ਬਾਕੀ ਹਾਂਜੀ ਜ਼ਿਲ੍ਹਾ ਨਾ
ਪਟਿਆਲਾ ਪੈ ਗਿਆ ਆਪਣਾ ਜ਼ਿਲ੍ਹਾ, ਹੈ ਨਾ ਜੀ?
ਜ਼ਿਲ੍ਹਾ ਕੈਥਲ।
ਆਪਣਾ ਜ਼ਿਲ੍ਹਾ ਕੈਂਥਲ ਹੈ ਜੀ, ਤਹਿਸੀਲ ਗੂਹਲਾ ਵੀਰੇ, ਆਪਾਂ ਹਰਿਆਣੇ ਚ ਆ ਗਿਆ, ਨਾਲ ਆਪਾਂ ਸਮਾਣਾ ਲੋਕਲ ਪੈਂਦਾ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਵੀਰੇ,
ਕੈਂਥਲ ਇੱਥੋਂ ਹੈਗਾ ਸੱਠ ਕਿਲੋਮੀਟਰ।
ਤੇ ਬਾਈ ਘਰੇ ਰੱਖਿਆ ਤੁਸੀਂ ਟਰੈਕਟਰ ਕੰਮ ਕਰਨ?
ਘਰੇ ਵੀਰੇ ਖੇਤੀ ਵਾਸਤੇ ਰੱਖਿਆ ਸੀ।
ਠੀਕ ਹੈ ਜੀ।
ਹਾਂ, ਬਾਕੀ ਆਪਣੀ ਤਸੱਲੀ, ਇੰਜਣ ਗੇਅਰ ਦਾ ਟਰੈਕਟਰ ਓਕੇ ਵੇ।
ਠੀਕ ਹੈ ਜੀ।
ਹਾਂ, ਸਾਰਾ ਕੰਮ ਕਰਾਇਆ ਆਪਣਾ ਸਰਵਿਸ ਤੱਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ ਜੀ, ਕੋਈ ਕਮੀ ਨਹੀਂ ਹੈਗੀ ਇਸ ਟਾਈਮ।
ਨਾ ਨਾ ਠੀਕ ਹੈ ਬਾਈ, ਉੱਦਾਂ ਵੀ ਟਰੈਕਟਰ ਦੀ ਚਲਾਈ ਚਲੂਈ ਸੋਹਣੀ ਆ ਜੀ। ਤੇ ਮੁੱਲੇ ਟਾਇਰ ਦਾ ਬਾਈ ਨਵਿਆਂ ਵਰਗੇ?
ਆਵਾਜ਼ ਦਾ
ਮੂਹਰਲੇ ਟਾਇਰ ਵੀਰੇ ਨਵੇਂ ਨੇ, ਆਪਾਂ ਆਪ ਹੀ ਪਵਾਏ ਨੇ।
ਠੀਕ ਹੈ ਜੀ। ਪਿਛਲੇ ਅੱਧੇ ਕੁ ਆ ਜੀ, ਅੱਧੇ ਕੁ ਟਾਇਰ ਆ ਜੀ।
ਪਿਛਲੇ ਅੱਧੇ ਟਾਇਰ ਮੰਨ ਕੇ ਚੱਲੋ ਤੁਸੀਂ, ਜਾਂ ਤਾਂ ਵੱਧ ਨੇ ਅੱਧੇ ਮੰਨ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ ਬਾਈ, ਕੰਡੀਸ਼ਨ ਕਰ ਲਓ ਚੈੱਕ ਬਾਈ। ਰੀਜਨਲ ਸਾਰਾ ਹੀ?
ਸਾਰਾ ਰੀਜਨਲ ਹੈ ਵੀਰੇ, A to Z।
ਠੀਕ ਹੈ ਜੀ, ਠੀਕ ਆ। Original tractor ਆ ਬਾਈ ਸਾਰੇ ਬਾਈ ਕਹਿੰਦੇ। ਠੀਕ ਹੈ ਜੀ। ਥੱਲੇ ਉੱਦਾਂ ਰੰਗ ਰੁੰਗ ਥੋੜ੍ਹਾ ਜਿਹਾ ਟਰੈਕਟਰ ਧੋਣੇ ਸਵਾਰਨੇ ਵਾਲਾ ਬਾਈ।
ਐਂ ਹੀ ਖੜਾ ਵੀਰ, ਧੋਤਾ ਵੀ ਨਹੀਂ ਹੈਗਾ।
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਚੱਲ ਕਾਲੇ ਬਾਈ, ਲੈ ਰੱਬ ਦਾ ਨਾਂ।
ਚੰਗਾ ਜੀ।
ਠੀਕ ਭਰਾ ਜੀ।
ਹੋਰ ਮਾਰ।
ਚੰਗਾ ਵੀਰ, ਵਾਧਾ ਦਵੇ ਪ੍ਰਮਾਤਮਾ।
ਕਹਿੰਦਾ ਯਾਰ ਪ੍ਰਸ਼ਾਦਾ ਛਕ ਲੈਂਦੇ।
ਚਾਹ ਚੂ ਪੀਣੀ ਆ
ਹਾਂ ਬਸ ਬਾਈ ਬਸ,
ਉਹ ਉਹ ਚਾਹ ਵੱਧ ਹੋਈ, ਚਾਹ ਦਾ ਵੱਧ
ਹੋਰ ਯਾਰ? ਹਾਂ,
ਰਸਤੇ 'ਚ ਲੰਗਰ
ਹੋਈ।
ਹੋਰ ਆਏ ਉਹ ਪ੍ਰਮਾਤਮਾ ਵਾਧਾ ਕਰੇ ਵੀਰ।
ਬਹੁਤ ਸੀਗੇ ਬਾਈ ਲੱਗੇ ਹੋਏ। ਤੇ ਕਾਲਾ ਬਾਈ ਆਪਣਾ ਨਾਲ ਆ ਬਾਈ। ਠੀਕ ਹੈ ਜੀ। ਲੈ ਬਾਈ ਆਵਾਜ਼ ਬਹੁਤ ਸੋਹਣੀ ਆ, ਸਟਾਰਟਿੰਗ ਬਹੁਤ ਸੋਹਣੀ ਆ ਟਰੈਕਟਰ ਦੀ। ਲੈ ਛਤਰੀ ਛੁਤਰੀ ਲਾਵਾਂਗੇ ਇਹਨੂੰ ਲਿਆ ਕੇ ਬਾਈ ਟਰੈਕਟਰ ਨੂੰ ਫੇਰ ਆਪਾਂ। ਤੇ ਥੱਲੇ ਰੰਗ ਦੇਖੋ ਹਿੱਸੇ ਦਾ ਕਿੰਨਾ ਬਾਈ ਟਰੈਕਟਰ ਦਾ। ਚੰਗਾ ਬਾਈ ਕਾਲੇ। ਤੇ ਬਾਈ ਇੱਕ ਨਾ ਵੀਰਾਂ ਕੋਲ ਟਾਇਰ ਪਏ ਨੇ ਜੀ ਬੜੇ। ਠੀਕ ਹੈ ਜੀ। ਕਿੰਨੇ ਚੌੜੇ ਨੇ ਬਾਈ ਇਹ?
ਇਹ ਦੋ ਫੁੱਟ ਨੇ।
ਦੋ ਫੁੱਟ ਚੌੜਾਈ ਹੋ ਗਈ ਬਾਈ, ਉੱਨੀ ਜ਼ੀਰੋ ਪੰਤਾਲੀ ਸਤਾਰਾਂ ਸਾਈਜ਼ ਆ ਬਾਈ। ਠੀਕ ਹੈ ਜੀ। ਬਾਕੀ ਜਿਹੜੇ ਪਾਉਣੇ ਉਹਨਾਂ ਨੂੰ ਬਾਈ ਪਤਾ ਹੀ ਹੋਊਗਾ।
ਪੰਜ
ਬਾਈ। ਇਹ ਚ ਪਾਈ ਵੀ ਸੋਨਾਲੀਕਾ ਚ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ ਬਾਈ। ਵਿਦ ਰਿਮ ਹੈ, ਟਾਇਰ ਜਮਾਂ ਹੀ ਨਵੇਂ ਹੀ ਆ, ਮੰਨ ਕੇ ਚਲੋ ਵੀ ਬਹੁਤ ਘੱਟ ਯੂਜ਼ ਕਰੇ ਹੋਏ ਆ ਟਾਇਰ। ਠੀਕ ਹੈ ਜੀ। ਤੇ ਦੋਨੇ ਟਾਇਰ ਆ ਨਾ ਬਾਈ?
ਦੋਨੇ ਵੀਰੇ।
ਠੀਕ ਹੈ ਜੀ। ਕਿੰਨੀ ਡਿਮਾਂਡ ਆ ਬਾਈ ਇਹਦੀ?
ਆ ਤੀਹ ਹਜ਼ਾਰ ਰੁਪਈਆ ਮੁੱਲ ਹੈ ਵੀਰੇ।
ਤੀਹ ਹਜ਼ਾਰ ਰੁਪਈਆ। ਨਵੇਂ ਕਿੰਨੇ ਕੁ ਦੇ ਨੇ ਵੀਰੇ ਤਕਰੀਬਨ ਇਹ?
ਨਵੇਂ ਵੀਰੇ ਚਾਲੀ ਪੰਤਾਲੀ ਦੇ ਹੋਣਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਵੀਰੇ।
ਵਿਦ ਰਿਮ ਹੈ ਨਾ ਜੀ?
ਵਿਦ ਰਿਮ ਹੈ ਵੀਰੇ।
ਠੀਕ ਹੈ ਜੀ। ਤੇ ਜੀ ਇੱਕ ਨਾ ਬਾਈ ਇਹਨਾਂ ਕੋਲ ਸੁਹਾਗਾ ਪਿਆ ਜੀ ਲੱਕੜ ਵਾਲਾ। ਠੀਕ ਹੈ ਜੀ।
ਕਿੱਕਰ ਦਾ ਵੀਰੇ।
ਸਾਡੇ ਏਰੀਏ ਵਿੱਚ ਤਾਂ ਬਾਈ ਵੈਸੇ ਹੈ ਨਹੀਂ, ਤੇ ਇੱਧਰ ਹੈਗੇ ਆ ਬਾਈ ਸੌ ਅੱਗੇ।
ਤੇਰਾਂ ਸੱਤ ਦਾ।
ਇੱਧਰ ਬਾਈ ਤੁਹਾਡੀ ਥੋੜੀ ਮਿੱਟੀ ਥੋੜੀ ਹਾਰਡ ਆ ਹਨਾ?
ਹਾਂ ਹਾਂ ਵੀਰੇ।
ਕਾਲੀ ਮਿੱਟੀ ਆ ਤੁਹਾਡੇ?
ਕਾਲੀ ਮਿੱਟੀ।
ਕਾਲੀ ਮਿੱਟੀ ਆ ਬਾਈ। ਬਾਈ ਕਿੰਨੇ ਫੁੱਟ ਆਊਗਾ ਜੀ ਇਹ?
ਇਹ ਤੇਰਾਂ ਫੁੱਟ ਹੈ ਵੀਰੇ।
ਤੇਰਾਂ
ਤੇਰਾਂ ਫੁੱਟ ਆ ਬਾਈ। ਠੀਕ ਹੈ ਜੀ।
ਹਿੱਸਾ ਹੁੱਸਾ ਲੱਗਾ।
ਲੋ।
ਇਹ ਬਾਈ ਫਿਰ ਉਹਦੇ ਨਾਲ ਜਾਂਦਾ ਟਰੈਕਟਰ, ਟਾਇਰਾਂ ਨਾਲੇ?
ਹਾਂ, ਟਾਇਰਾਂ ਨਾਲ ਜਾਂਦਾ ਵੀਰੇ।
ਟਾਇਰਾਂ ਨਾਲੇ ਜਾਂਦਾ। ਠੀਕ ਹੈ ਜੀ।
ਹੁੱਕ ਲੱਗੀ ਹੋਈ ਹੈ।
ਬਣਿਆ ਵਾ ਕਾਹਦਾ ਬਾਈ?
ਇਹ ਕਿੱਕਰ ਦਾ ਵੀਰ ਜੀ।
ਕਿੱਕਰ ਦਾ ਬਣਿਆ ਹੋਇਆ। ਠੀਕ ਹੈ ਜੀ। ਕਿੱਕਰ ਦਾ ਕਿੱਕਰ ਦਾ ਬਣਿਆ ਹੋਇਆ ਸੁਹਾਗਾ ਬਾਈ। ਠੀਕ ਹੈ ਜੀ। ਤੇ ਇਹ ਇੱਧਰਲੇ ਏਰੀਏ 'ਚ ਵਿਕਣਾ ਬਾਈ, ਪਟਿਆਲੇ ਦੇ ਨੇੜੇ ਤੇੜੇ ਜੀ ਇਹ। ਉਹਨੂੰ ਫੋਨ ਵੈਸੇ ਕਈ ਆਉਂਦੇ ਰਹਿੰਦੇ ਆ, ਤਾਂ ਬਾਈ ਕੋਈ ਹੋਇਆ ਲੈਣ ਦਾ ਚਾਹਵਾਨ। ਉੱਦਾਂ ਬਾਈ ਕਿਤੋਂ ਸਿਉਂਕ ਸਾਂਗ ਨਹੀਂ ਹੈਗੀ ਬਾਈ? ਉੱਦਾਂ ਸਿਉਂਕ ਤਾਂ ਲੱਗਦੀ ਹੋਣੀ ਇਹਨੂੰ ਹਨਾ?
ਨਾ ਨਾ, ਇਹਨੂੰ ਨੀ ਲੱਗਦੇ ਵੀਰੇ।
ਠੀਕ ਆ ਜੀ।
ਪੱਕਾ ਦੰਦ ਲੱਗਾ ਹੋਇਆ ਲੋਹੇ ਦਾ।
ਵਜਨ ਕਿੰਨਾ ਹੋਊ ਬਾਈ ਤਕਰੀਬਨ ਇਹਦਾ?
ਇਹਦਾ ਪੰਜ ਕੁਇੰਟਲ।
ਪੰਜ ਕੁਇੰਟਲ ਲੱਗ
ਪੰਜ ਕੁਇੰਟਲ weight ਹੈ ਜੀ। ਤੀਹ ਹਜ਼ਾਰ ਰੁਪਇਆ ਮੁੱਲ ਕਰਦੇ ਬਾਈ ਨੇ। ਕੋਈ ਹੋਇਆ ਵੀਰ ਚਾਹਵਾਨ ਲੈਣ ਦਾ ਤਾਂ ਦੇਖ ਲਿਓ ਜੀ। ਨੰਬਰ ਆਪਾਂ ਨੇ ਤਾਂ ਥੱਲੇ ਵੀਰ ਨਾਲ ਤਾਂ ਪਾ ਦੇਣਾ ਜੀ। ਤੇ ਲੋ ਜੀ ਬਾਈ, ਚੀਜ਼ਾਂ ਬਾਈ ਇਹਨਾਂ ਕੋਲ ਤਿੰਨ ਚਾਰ ਆ ਸੇਲ ਵਾਲੀਆਂ।
ਹਜ਼ਾਰ ਰੁਪਇਆ।
ਇੱਕ ਬਾਈ ਆ ਵੀ ਆ, ਕੱਲਾ ਆਹੀ ਆ ਜੀ?
ਹਾਂਜੀ ਹਾਂਜੀ ਵੀਰੇ, ਇਹੀ ਹੈ ਵੀਰੇ ਰੀਪਰ ਹੀ ਗੱਲ ਪੱਚੀ ਦਾ।
ਠੀਕ ਆ,
ਸਾਰਾ ਫਿਰਕੀ ਫੁਰਕੀ ਨਵੀਂ ਬਣੀ ਹੋਈ।
ਠੀਕ ਆ ਬਾਈ, ਠੀਕ ਆ। ਇਹਦਾ ਪਿਛਲਾ ਹੈਗਾ ਜਗਾੜ ਕੇ ਹੈ ਨਹੀਂ?
ਨਹੀਂ ਨਹੀਂ, ਇਦਾਂ ਹੀ ਹੁੰਦਾ ਵੀਰੇ।
ਇਦਾਂ ਹੀ ਆ। ਠੀਕ ਆ। ਤੇ ਇਹਦਾ ਵੀਰੇ ਮੁੱਲ ਮੁੱਲ ਕਿੰਨਾ?
ਇਹਦਾ ਪੱਚੀ ਹਜ਼ਾਰ ਰੁਪਇਆ।
ਠੀਕ ਆ ਜੀ, ਪੱਚੀ ਹਜ਼ਾਰ ਬਾਈ ਮੁੱਲ ਹੈ ਇਹਦਾ। ਤੇ ਕੋਈ ਵੀ ਹੋਇਆ ਚਾਹਵਾਨ, ਆਹ ਦੋਹੇ ਤਿੰਨੇ ਚੀਜ਼ਾਂ ਬਾਈ ਬਾਈ ਇਹਨਾਂ ਕੋਲੇ ਆ। ਠੀਕ ਹੈ ਜੀ। ਤੇ ਸਮਾਣਾ ਏਰੀਆ, ਜਿਹਨੇ ਵੀ ਦੇਖਣਾ ਹੈ ਤਾਂ ਉਰੇ ਆ ਕੇ ਬਾਈ ਇਹਨਾਂ ਕੋਲ ਦੇਖ ਕੇ ਰੇਟ ਦਾ ਜਿੰਨਾ ਵੀ ਹੋਇਆ ਬਾਈ ਹੋ ਜਾਊਗਾ ਜੀ ਵੱਧ ਘੱਟ। ਠੀਕ ਹੈ ਜੀ। ਤਾਂ ਕਰ ਲਿਓ ਜੀ ਕੰਟੈਕਟ। ਲੋ ਜੀ ਬਾਈ, ਪਟਿਆਲੇ ਪਹੁੰਚਣ ਵਾਲੇ ਆ ਤਕਰੀਬਨ। ਪਤੰਦਰ ਟਰੈਕਟਰ ਹੀ ਬਹੁਤ ਤੇਜ਼ ਭਜਾਉਂਦਾ ਬਾਈ, ਤੇ ਟਰੈਕਟਰ ਦਾ ਤੋਰਾ ਬਹੁਤ ਆ ਬਾਈ, ਪੰਤਾਲੀ ਦੀ ਸਪੀਡ ਤੇ ਟਰੈਕਟਰ ਜਾ ਰਿਹਾ। ਆਹ ਦੇਖੋ ਮੋਟਰਸਾਈਕਲ ਦੀ। ਠੀਕ ਹੈ ਜੀ। ਪੂਰੇ ਪੰਤਾਲੀ ਦੇ ਟਰੈਕਟਰ ਜਾ ਰਿਹਾ, ਮੈਂ ਲਗਾਤਾਰ ਵੀਹ ਕਿਲੋਮੀਟਰ ਦੇ ਪਿੱਛੇ ਹੀ ਆ ਰਿਹਾ ਟਰੈਕਟਰ ਦੇ। ਤੇ ਵੈਸੇ ਬਾਈ ਇੰਨੀ ਦੂਰ ਨੂੰ ਆਰਾਮ ਨਾਲ ਜਾਣਾ ਚਾਹੀਦਾ ਟਰੈਕਟਰ, ਪਰ ਇੱਕ ਗੱਲ ਆ, ਬ੍ਰੇਕਾਂ ਬਰੂਕਾਂ ਬਹੁਤ ਨੇ ਟਰੈਕਟਰ ਦੀਆਂ, ਬ੍ਰੇਕਾਂ ਦੀ ਪੂਰੀ ਤਸੱਲੀ ਹੈ ਟਰੈਕਟਰ। ਨਾ ਬਾਈ, ਟਰੈਕਟਰ ਦੀ ਰੇਲ ਬਣਾਤੀ ਮੁੰਡੇ ਨੇ। ਮੇਰੀ ਗੱਲ ਸੁਣ, ਤੇਰੇ ਮਗਰ ਪਿਆ ਵਾ ਕੋਈ?
ਚਲਾਈ ਬਹੁਤ ਵਧੀਆ, ਚਲਾ ਕੇ ਦੇਖ।
ਚਲਾਈ ਤਾਂ ਵਧੀਆ, ਤੇਰੇ ਮਗਰ ਪਿਆ ਵਾ ਕੋਈ?
ਲੈ ਹੁਣ ਇੰਨੀ ਕੁ ਜਿੰਨੀ ਕੁ ਰੇਸ ਆ, ਹੁਣ ਘ- ਘਰਾਂ ਵੀ ਪਹੁੰਚਣਗੇ, ਸਾਰੀ ਰਾਤ ਇੱਥੇ ਰੋਡ ਉੱਪਰ ਹੀ ਕੱਢਣੀ।
ਘਰਾਂ ਦਾ ਪਹੁੰਚਣਾ ਆਰਾਮ ਨਾਲ ਆ ਮੇਰਾ ਵੀਰ, ਕੋਈ ਗੱਲ ਨਹੀਂ, ਅੱਧੇ ਘੰਟੇ ਦਾ ਫਰਕ ਪੈਣਾ।
ਆਰਾਮ ਨਾਲ ਆ।
ਉਹ ਬੈਰਿੰਗ ਦੇ ਤਾਂ ਠੀਕ ਹੈ।
ਠੀਕ ਆ ਠੀਕ ਆ।
ਇੱਧਰ ਵਾਲਾ ਲੱਗਦਾ ਦੇਖੀ।
ਕਿਹੜਾ ਓਕੇ ਆ ਨਾ ਬਾਈ? ਪਟਿਆਲਾ ਰਹਿ ਗਿਆ ਉਰੇ ਤੋਂ ਦਸ ਕੁ ਕਿਲੋਮੀਟਰ। ਠੀਕ ਹੈ ਜੀ। ਤੇ ਕਾਲੇ ਬਾਈ ਓਕੇ ਆ? ਗਰਮ ਗਰਮ ਤਾਂ ਨਹੀਂ ਹੋਇਆ ਬਾਈ?
ਓਕੇ ਰਿਪੋਰਟ। ਨਾ ਨਾ,
ਬਾਈ ਟਰੈਕਟਰ ਦਾ ਐਲ ਪ੍ਰੈਸ਼ਰ ਦੇਖੋ
ਸਭ ਕੁਝ ਓਕੇ ਆ।
ਬੜੀ ਦੇ ਦਈ ਬਾਈ, ਇੱਥੇ ਰੱਖੀ, ਖੜ ਜਾ ਖੜ ਦੁਬਾਰਾ। ਲੋ ਜੀ ਬਾਈ, ਮੁਰਲੀ ਲਾਈਟ ਚਾਲੂ ਕਰਤੀ, ਇਹਦੀਆਂ ਤਾਰਾਂ ਨਿਕਲੀਆਂ ਮਿਲਦੀਆਂ ਬਾਈ। ਬਾਕੀ ਹਨੇਰਾ ਹੋ ਜਾਣਾ ਬਾਈ ਪਹੁੰਚਦੇ ਨੂੰ ਅੱਜ। ਲੈ ਜੀ, ਚਲੋ ਜੀ, ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਸੰਗਤ ਬਾਈ ਦੇਖੋ ਅੱਜ ਆਰਾਮ ਨਾਲ ਦਰਸ਼ਨ ਕਰ ਸਕਦੇ ਆ। ਠੀਕ ਹੈ ਜੀ, ਪੰਜ ਦਸ ਮਿੰਟ ਲੱਗਦੇ ਆ ਬਸ। ਤੇ ਬਾਕੀ ਗੁਰਦੁਆਰਾ ਠੰਡਾ ਬੁਰਜ ਵੀ ਨਾਲੇ ਆ ਬਾਈ ਉਰੇ ਤੋਂ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਬਾਈ, ਇਹ ਗੱਲਾਂ ਦੱਸਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਤੇ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਇਸ ਜਗ੍ਹਾ ਤੇ ਬਾਈ ਪੈਰ ਧਰਨ ਨੂੰ ਜਗ੍ਹਾ ਨਹੀਂ ਸੀਗੀ। ਹੁਣ ਵੀ ਸੰਗਤ ਵੈਸੇ ਬਹੁਤ ਹੈ ਬਾਹਰ ਤੇ, ਪਰ ਬਹੁਤ ਫਰਕ ਪੈ ਗਿਆ। ਜਿੱਦਣ ਉਸ ਦਿਨ ਆਏ ਸੀ ਮੱਥਾ ਟੇਕਣ, ਉਸ ਦਿਨ ਫਿਰ ਪਿੱਛੇ ਲੰਗਰ ਥੋੜ੍ਹਾ ਔਖਾ ਸੀਗਾ, ਮੁੜ ਕੇ ਗਏ ਆ ਦੁਬਾਰਾ। ਠੀਕ ਹੈ ਜੀ, ਫਿਰ ਤਾਂ ਕਰਕੇ ਆਉਣਾ ਵੈਸੇ ਫਿਰ ਦੋ ਚਾਰ ਦਿਨ ਤੱਕ ਦੁਬਾਰਾ। ਘਰ ਦੇ ਵੀ ਕਹਿ ਰਹੇ ਆ ਵੀ ਦਰਸ਼ਨ ਕਰਨੇ, ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਜ਼ਰੂਰ। ਤੇ ਬਾਕੀ ਦੇਖੋ ਆ ਸਾਰਾ ਬਾਈ ਅਰੇਂਜਮੈਂਟ ਇਹਨਾਂ ਨੇ ਹੁਣ ਚੱਕ ਦੇਣਾ ਹੈ ਪੰਜ ਚਾਰ ਦਿਨ ਦੇ ਵਿੱਚ ਵਿੱਚ। ਤੇ ਬਾਕੀ ਬਾਈ ਜਦੋਂ ਵੀ ਉਰੇ ਨੂੰ ਲੰਘਦੇ ਆ ਆਪਾਂ, ਕੋਈ ਵੀ ਹੈ ਤਾਂ ਹਮੇਸ਼ਾ ਉਰੇ ਦਰਸ਼ਨ ਕਰਕੇ ਜਾਇਆ ਕਰੋ। ਦਸ ਪੰਦਰਾਂ ਵੀਹ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਬਾਈ। ਠੀਕ ਹੈ ਜੀ।
ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਣ ਕਾ ਦਾਤਾਰਾ, ਹਰ ਧਿਆਵੋ ਸੰਤੋ ਜੀ।
ਚਲੋ ਜੀ, ਇਹ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਠੰਡਾ ਬੁਰਜ, ਜਿੱਥੇ ਜੀ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਹੋਇਆ ਸੀਗਾ। ਠੀਕ ਹੈ ਜੀ। ਇੰਨੀ ਠੰਡ ਦੇ ਵਿੱਚ ਦੇਖ ਲਓ ਕਿਹੜਾ ਮਹੀਨਾ ਚੱਲਦਾ ਪੋਹ ਦਾ, ਇੱਥੇ ਰੱਖਿਆ ਸੀਗਾ ਕੈਦ ਕਰਕੇ। ਠੀਕ ਹੈ ਜੀ। ਇਹਦੇ ਬੈਕ ਸਾਈਡ ਤੇ ਪਾਰਕ ਹੈ ਬਾਈ। ਤੇ ਬਾਕੀ ਸਭ ਵਾਲੇ ਦਿਨ ਤਾਂ ਉਰੇ ਬਾਈ ਕਿਤੇ ਪੈਰ ਧਰਨ ਨੂੰ ਜਗ੍ਹਾ ਨਹੀਂ ਸੀਗੀ। ਠੀਕ ਹੈ ਜੀ। ਤੇ ਅੱਜ ਜਿੱਦਾਂ ਮਰਜ਼ੀ ਆਪਾਂ ਆਰਾਮ ਨਾਲ ਮੱਥਾ ਟੇਕ ਸਕਦੇ ਹਾਂ। ਠੀਕ ਹੈ ਜੀ। ਤੇ ਕਾਲਾ ਬਾਈ ਬਾਈ ਪਹੁੰਚਣੇ ਵਾਲਾ ਹੀ ਆ, ਮਗਰੇ ਆ ਬਾਈ।
ਤੇ ਬਾਈ ਪਾਰਕਿੰਗ ਦੇ ਵਿੱਚ ਹੁਣ ਵਾਧੂ ਜਗ੍ਹਾ ਹੈ, ਜੇ ਤੁਸੀਂ ਗੁਰਦੁਆਰਾ ਸਾਹਿਬ ਦੇ ਮੂਹਰੇ ਹੀ ਗੱਡੀ ਲਾ ਦਿਓ, ਠੀਕ ਹੈ ਜੀ, ਆਰਾਮ ਨਾਲ ਪਾਰਕਿੰਗ ਹੋ ਜਾਂਦੀ ਆ, ਤੁਹਾਨੂੰ ਹੁਣ ਅੱਗੇ ਕਿਤੇ ਪਿੱਛੇ ਲਾਉਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਬਾਈ ਹਨੇਰਾ ਹੋ ਗਿਆ, ਟਾਈਮ ਲੱਗ ਜਾਣਾ ਘੰਟਾ ਡੇਢ ਘੰਟਾ ਹੋਰ ਘਰਾਂ ਪਹੁੰਚਣ ਨੂੰ, ਠੀਕ ਹੈ ਜੀ। ਬਾਕੀ ਟਰੈਕਟਰ ਬਾਰੇ ਕਿਸੇ ਨੇ ਜਾਣਕਾਰੀ ਲੈਣੀ ਹੋਈ ਤਾਂ ਨੰਬਰ ਤੇ ਕਰ ਲਿਓ ਕੰਟੈਕਟ ਜੀ, ਠੀਕ ਹੈ ਜੀ। ਤੇ ਰੇਟ ਦੱਸ ਦਿੰਦੇ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮੁੱਲ ਹੈ। ਬਾਕੀ ਦਾ ਜਿੱਦਾਂ ਵੀ ਹੋਇਆ ਬਾਈ ਕਰ ਲਾਂਗੇ ਮੌਕੇ ਤੇ ਜੀ। ਵੀਡੀਓ ਚੰਗੀ ਲੱਗੀ ਤਾਂ ਕਰਿਓ ਲਾਈਕ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ, ਧੰਨਵਾਦ ਸਾਰਿਆਂ ਦਾ ਜੀ।